ਔਰ ਸਾਰੀਆਂ ਹੀ ਮਾਵਾਂ ਨੂੰ ਜਿਹੜੀ ਹੈ ਉਹ ਮੇਰੇ ਵੱਲੋਂ ਬਹੁਤ-ਬਹੁਤ ਸੈਲਿਊਟ ਆ, ਕਿਉਂਕਿ ਹਰ ਇੱਕ ਮਦਰ ਜਿਹੜੀ, ਚਾਹੇ ਉਹ ਹਾਊਸ ਵਾਈਫ ਹੈ, ਚਾਹੇ ਉਹ ਵਰਕਿੰਗ ਹੈ, ਔਰ ਉਹ ਆਪਣੀ ਜਿਹੜੀ ਭੂਮਿਕਾ ਹੈਗੀ ਆ ਉਹ ਇੱਕ ਇੰਡੀਵਿਜੂਅਲ ਦੇ ਤੌਰ ਤੇ ਵੀ ਔਰ ਇੱਕ ਪਰਿਵਾਰ ਦੇ ਵਿੱਚ ਇੱਕ ਸਦੱਸਿਆ ਦੇ ਤੌਰ ਤੇ ਵੀ ਬਹੁਤ ਅੱਛੀ ਤਰ੍ਹਾਂ ਨਿਭਾਉਂਦੀ। ਜੌਬ ਜਿਹੜੀ ਹੈ ਸਾਡੀ ਨੌਂ ਟੂ ਪੰਜ ਨਹੀਂ ਹੈਗੀ, ਚੌਵੀ ਆਵਰ ਦੀ ਜੌਬ ਹੈ। ਜ਼ਰੂਰੀ ਆ, ਅਸੀਂ ਬੇਸ਼ੱਕ ਕੰਪਿਊਟਰ ਆਪਰੇਟਰ ਭਰਤੀ ਹਾਂ ਮੈਂ, ਪਰ ਇਹਦੇ ਨਾਲ ਨਾਲ ਸਾਨੂੰ ਫੀਲਡ ਦੀ ਡਿਊਟੀ ਵੀ ਕਈ ਵਾਰੀ ਕਰਨੀ ਪੈਂਦੀ। ਡਿਊਟੀ ਤੋਂ ਆਈਦਾ ਨਾ ਫਟਾਫਟ ਤੇ ਦੁਬਾਰਾ ਫਿਰ ਪਤਾ ਹੁੰਦਾ ਵੀ ਡਿਊਟੀ ਤੇ ਜਾਣਾ ਹੈ, ਤੇ ਫਿਰ ਇੰਨਾ ਟਾਈਮ ਨਹੀਂ ਹੁੰਦਾ ਕਿ ਯੂਨੀਫਾਰਮ ਉਤਾਰੋ ਔਰ ਕਰੋ ਕੁਝ, ਹੈ ਨਾ?
ਹੂੰ ਹੂੰ
ਤਾਂ ਫਿਰ ਥੋੜਾ ਜਿਹਾ ਕੰਮ ਜਿੰਨੀ ਜਿੰਨੀ ਫਾਸਟ ਫਾਸਟ ਹੋ ਸਕੇ ਅਸੀਂ ਉਨੀ ਉਨੀ ਦੇਰ ਤੱਕ ਨਾਲ ਨਾਲ ਕਰ ਲਈ। ਮੈਂ ਇਹ ਦੇਖਿਆ ਕਿ ਮਾਵਾਂ ਨਾ ਫੇਸ ਰੀਡਿੰਗ ਬਹੁਤ ਅੱਛੀ ਕਰ ਲੈਂਦੀ।
ਅੱਛਾ।
ਮੇਰੇ ਮਦਰ ਤੇ ਮੇਰੀ ਫੇਸ ਰੀਡਿੰਗ ਬਹੁਤ ਅੱਛੀ ਕਰ ਲੈਂਦੇ ਹੁੰਦੇ ਸੀ, ਤੇ ਮੈਂ ਵੀ ਆਪਣੇ ਬੇਟੇ ਦੀ ਟੱਚਵੁੱਡ ਉਸੇ ਤਰ੍ਹਾਂ ਕਰ ਹੀ ਲੈਂਦੀ। ਕਿਸੇ ਵੀ ਜੌਬ ਦੇ ਵਿੱਚ ਅਗਰ ਤੁਹਾਨੂੰ ਚੁਣਿਆ ਹੈ ਪਰਮਾਤਮਾ ਨੇ, ਤਾਂ it means ਕਿ ਤੁਸੀਂ ਉਹਦੇ ਵਾਸਤੇ ਕੁਝ ਸਪੈਸ਼ਲ ਹੈਗੇ ਔਰ ਉਹਨੂੰ ਪ੍ਰੈਫਰੈਂਸ ਦਿਓ। ਮੇਰਾ ਸੁਪਨਾ ਇਹੀ ਹੈ ਕਿ ਵੀ ਜਿਸ ਤਰ੍ਹਾਂ ਮੇਰਾ ਬੇਟਾ ਜਿਹੜਾ ਆ ਉਹ ਵੀ ਕਿਸੇ ਸੈਨਾ ਵਿੱਚ ਜਾਵੇ, ਚਾਹੇ ਉਹ ਏਅਰ ਫੋਰਸ 'ਚ ਜਾਵੇ, ਚਾਹੇ ਉਹ ਨੇਵੀ 'ਚ ਜਾਵੇ। ਮੈਨੂੰ ਚੈਲੰਜ ਐਕਸੈਪਟ ਕਰਨਾ ਜਿਹੜਾ ਉਹ ਅੱਛਾ ਲੱਗਦਾ ਕਿ ਕਿਸੇ ਨੇ ਮੈਨੂੰ ਟਾਈਮ ਬਾਉਂਡ ਕੰਮ ਦਿੱਤਾ ਔਰ ਮੈਂ ਉਸ ਟਾਈਮ ਬਾਉਂਡ ਦੇ ਵਿੱਚ ਕੰਮ ਨੂੰ ਕਰਦਾ, ਤਾਂ ਮੈਨੂੰ ਇਸ ਤੇ ਬੜੀ ਖੁਸ਼ੀ ਆਉਂਦੀ ਹੈ।
ਹੂੰ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਮਦਰਸ ਡੇ ਹੈ ਤਾਂ ਮਾਵਾਂ ਦਾ ਦਿਨ ਹੈ, ਤਾਂ ਅਕਸਰ ਮਾਂ ਜਿਹੜੀ ਹੈ ਉਹ ਬਹੁਤ ਸਾਰੇ ਕੰਮ ਕਰਦੀ ਹੈ, ਘਰ ਵੀ ਦੇਖਦੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਦੇਖਦੀ ਹੈ, ਆਪਣੇ ਬੱਚਿਆਂ ਨੂੰ ਵੀ ਦੇਖਦੀ ਹੈ। ਤਾਂ ਅੱਜ ਅਸੀਂ ਤੁਹਾਨੂੰ ਮਦਰਸ ਡੇ ਤੇ ਸਪੈਸ਼ਲ ਇੱਕ ਐਸੀ ਮਾਂ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜੋ ਕਿ ਪੰਜਾਬ ਪੁਲਿਸ 'ਚ ਤੈਨਾਤ ਨੇ ਔਰ ਪੰਜਾਬ ਪੁਲਿਸ ਦੇ ਵਿੱਚ ਕਲੈਰੀਕਲ ਜੌਬ ਕਰਦੇ ਨੇ ਔਰ ਉਸ ਤੋਂ ਇਲਾਵਾ ਜਿਹੜੇ ਨੇ ਆਪਣੇ ਘਰ ਦਾ ਕੰਮਕਾਰ ਵੀ ਦੇਖਦੇ ਨੇ। ਤਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਦਿਨਚਰਿਆ ਹੁੰਦੀ ਹੈ, ਕਿਵੇਂ ਉਹ ਆਉਂਦੇ ਨੇ, ਕਿਵੇਂ ਜਾਂਦੇ ਨੇ, ਕਿਵੇਂ ਕੰਮਕਾਰ ਕਰਦੇ ਨੇ। ਤਾਂ ਸਾਡੇ ਨਾਲ ਪੂਨਮ ਸ਼ਰਮਾ ਜੀ ਇਸ ਵੇਲੇ ਮੌਜੂਦ ਨੇ, ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਮਦਰਸ ਡੇ ਦੇ ਉੱਤੇ ਤੇ ਪੂਰੀ ਅੱਜ ਇੱਕ ਚਰਚਾ ਜਿਹੜਾ ਹੈ ਇੱਕ ਵਰਕਿੰਗ ਵੂਮਨ ਦੀ ਲੈ ਕੇ ਆਏ ਹਾਂ, ਇਸ ਕਰਕੇ ਕਿ ਵਰਕਿੰਗ ਵੂਮਨ ਜਿਹੜੀ ਹੁੰਦੀ ਹੈ ਉਸ ਨੂੰ ਬਹੁਤ ਸਾਰੇ ਚੈਲੰਜਸ ਹੁੰਦੇ ਨੇ ਔਰ ਖਾਸ ਕਰਕੇ ਅਗਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੀ ਜੌਬ ਚਾਹੇ ਪੰਜਾਬ ਦੀ ਹੋਵੇ, ਚਾਹੇ ਕਿਸੇ ਵੀ ਸਟੇਟ ਦੀ ਹੋਵੇ, ਉਹ ਆਲਵੇਜ਼ ਇੱਕ ਚੈਲੰਜਿੰਗ ਰਹਿੰਦਾ ਹੈ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਮਦਰਸ ਡੇ ਤੇ ਬਹੁਤ ਬਹੁਤ ਵਧਾਈ ਜੀ ਤੁਹਾਨੂੰ, ਕਿਉਂਕਿ ਤੁਸੀਂ ਇੱਕ ਮਾਂ ਹੋ ਤੇ ਮਾਂ ਹੋਣ ਦੇ ਨਾਤੇ ਬਹੁਤ ਸਾਰੀ ਜ਼ਿੰਮੇਵਾਰੀਆਂ ਵੀ ਬਣਦੀਆਂ।
ਤੁਹਾਨੂੰ ਵੀ ਜੀ। ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਜੀ, ਪਰ ਡਿਊਟੀ ਤੇ ਹੈ ਹੀ ਹੈ।
ਹੂੰ ਮੈਡਮ, ਕਿਸ ਤਰ੍ਹਾਂ ਕਿ ਇੱਕ ਮਾਂ ਹੋਣ ਦੀ ਭੂਮਿਕਾ ਕਿਵੇਂ ਨਿਭਾਉਂਦੇ ਹੋ ਔਰ ਖਾਸ ਕਰਕੇ ਅੱਜ ਮਦਰਸ ਡੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਮਦਰਸ ਡੇ ਹੈ ਔਰ ਸਾਰੀਆਂ ਹੀ ਮਾਵਾਂ ਨੂੰ ਜਿਹੜੀ ਹੈ ਉਹ ਮੇਰੇ ਵੱਲੋਂ ਬਹੁਤ-ਬਹੁਤ ਸੈਲਿਊਟ ਆ, ਕਿਉਂਕਿ ਹਰ ਇੱਕ ਮਦਰ ਜਿਹੜੀ, ਚਾਹੇ ਉਹ ਹਾਊਸ ਵਾਈਫ ਹੈ, ਚਾਹੇ ਉਹ ਵਰਕਿੰਗ ਹੈ, ਔਰ ਉਹ ਆਪਣੀ ਜਿਹੜੀ ਭੂਮਿਕਾ ਹੈਗੀ ਆ ਉਹ ਇੱਕ ਇੰਡੀਵਿਜੂਅਲ ਦੇ ਤੌਰ ਤੇ ਵੀ ਔਰ ਇੱਕ ਪਰਿਵਾਰ ਦੇ ਵਿੱਚ ਇੱਕ ਸਦੱਸਿਆ ਦੇ ਤੌਰ ਤੇ ਵੀ ਬਹੁਤ ਅੱਛੀ ਤਰ੍ਹਾਂ ਨਿਭਾਉਂਦੀ ਰਹਿੰਦੀ ਹੈ। ਔਰ ਸ਼ਾਇਦ ਪਰਮਾਤਮਾ ਨੇ ਉਹਨੂੰ ਇੰਨਾ ਇਸ ਤਰ੍ਹਾਂ ਦੀ ਕੋਈ ਸ਼ਕਤੀ ਦਿੱਤੀ ਹੈ ਕਿ ਉਹ ਪਾਣੀ ਦੀ ਤਰ੍ਹਾਂ ਹਰ ਜਿਸ ਬਰਤਨ 'ਚ ਪੈ ਜਾਂਦੀ ਉਸੇ ਦਾ ਰੂਪ ਉਹ ਆਪਣੇ ਆਪ ਨੂੰ ਬਣਾ ਲੈਂਦੀ ਹੈ। ਤਾਂ ਮੈਨੂੰ ਇਹ ਖੁਸ਼ੀ ਹੈ ਕਿ ਵੀ ਮੈਂ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੀ ਹਾਂ ਔਰ ਨਾਲ ਨਾਲ ਇੱਕ ਗ੍ਰਹਿਣੀ ਹਾਂ ਔਰ ਆਪਣੇ ਘਰ ਨੂੰ ਵੀ ਦੇਖ ਰਹੀ ਹਾਂ, ਔਰ ਅੱਛਾ ਲੱਗਦਾ, ਬਿਜ਼ੀ ਜਿਹਾ ਸ਼ਡਿਊਲ ਰਹਿੰਦਾ ਔਰ ਉਹਦੇ ਵਿੱਚ ਆਪਣਾ ਸਾਰੇ ਕੰਮਕਾਰ ਜਿਹੜੇ ਆ ਉਸੇ ਹਿਸਾਬ ਨਾਲ ਐਡਜਸਟ ਕੀਤੇ ਹੁੰਦੇ ਆ।
ਤੇ ਡਿਊਟੀ ਦੇ ਨਾਲ ਮਮਤਾ ਫਿਰ ਕਿਵੇਂ ਚੱਲਦੀ ਹੈ?
ਚਲਦੀ ਆ ਜੀ। ਬੱਚੇ ਦੇਖੋ, ਬੇਟਾ ਆ, ਬੀ ਸੀ ਏ ਕਰ ਰਿਹਾ ਔਰ ਉਹਦੇ ਸਟੱਡੀ, ਕਿਉਂਕਿ ਮੈਂ ਕੰਪਿਊਟਰ ਲਾਈਨ ਦੇ ਵਿੱਚ ਆ ਔਰ ਉਹਨੂੰ ਵੀ ਅਸੀਂ ਕੰਪਿਊਟਰ ਲਾਈਨ 'ਚ ਪਾਇਆ, ਤਾਂ ਜਦੋਂ ਵੀ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੁੰਦੀ ਆ ਤੇ ਮੈਂ ਉਹਨੂੰ ਪੂਰੀ ਤਰ੍ਹਾਂ ਉਹਦੀ ਸਟੱਡੀ ਦੇ ਵਿੱਚ ਵੀ ਹੈਲਪ ਕਰਦੀ ਹਾਂ।
ਹੂੰ।
ਤੇ ਜਿੱਥੇ ਕਿਤੇ ਹੁੰਦਾ ਨੋਟਸ ਉਹਨੂੰ ਬਣਾ ਕੇ ਦੇਣੇ ਜਾਂ ਕਰਕੇ ਦੇਣੇ ਆ, ਬੈਠ ਕੇ ਅਸੀਂ ਦੋਨੋਂ ਕੰਪਿਊਟਰ ਦੇ ਉੱਤੇ ਨੋਟਸ ਵੀ ਬਣਾ ਲਈਦੇ ਆ, ਕਰ ਦਈਦਾ, ਉਹਦੇ ਨਾਲ ਹੈਲਪ ਕਰ ਦਈਦੀ ਹੈ। ਫਿਰ ਇਨ ਬਿਟਵੀਨ ਮੈਂ ਜਿਸ ਤਰ੍ਹਾਂ ਇੱਕ ਟੀਚਰ ਦੇ ਤੌਰ 'ਤੇ ਉਹਨੂੰ ਇੱਕ ਹੋਮਵਰਕ ਦੇ ਦਿੰਦੀ ਹਾਂ ਵੀ ਮੈਂ ਤੈਨੂੰ ਹੁਣ ਇੱਕ ਬਣਾ ਕੇ ਦੇਤਾ, ਹੁਣ ਤੁਸੀਂ ਅੱਗੋਂ ਆਪਣੀ ਸਟੱਡੀ ਕਰੋਗੇ।
ਪੁਲਿਸ ਦੇ ਵਿੱਚ ਤੇ ਸਭ ਤੋਂ ਪਹਿਲੇ ਫੋਨ ਹੀ ਬੜੇ ਜ਼ਰੂਰੀ ਹੁੰਦੇ, ਚਾਹ ਪੀਏ ਨਾਲ ਨਾਲ।
ਹਾਂਜੀ ਹਾਂਜੀ, ਚਲੋ।
ਹਾਂ, ਤੁਸੀਂ ਵੀ ਲਓ।
ਤੇ ਫੋਨ ਤਾਂ ਹੈ ਹੀ ਜ਼ਰੂਰੀ ਹੈ। ਦੇਖੋ ਜੀ, ਫੋਨ ਤੇ ਸੁਣਨਾ ਹੀ ਆ, ਤੇ ਫੋਨ ਦੀ ਹੁਣ ਬੱਚੇ ਨੂੰ ਵੀ ਥੋੜ੍ਹੀ ਜਿਹੀ ਆਦਤ ਹੋ ਗਈ ਹੈ, ਹਸਬੈਂਡ ਨੂੰ ਵੀ ਆਦਤ ਹੋ ਗਈ ਹੈ ਕਿ ਵੀ ਪਤਾ ਹੈ ਵੀ ਕੰਮ ਜ਼ਰੂਰੀ ਹੈ, ਕਿਉਂਕਿ ਇੱਕ ਜੋਬ ਜਿਹੜੀ ਹੈ ਸਾਡੀ ਨਾਈਨ ਟੂ ਫਾਈਵ ਨਹੀਂ ਹੈਗੀ, ਟਵੰਟੀ ਫੋਰ ਆਰ ਦੀ ਜੋਬ ਹੈ।
ਹੂੰ ਹੂੰ ਹੂੰ
ਜ਼ਰੂਰੀ ਹੈ, ਅਸੀਂ ਬੇਸ਼ੱਕ ਕੰਪਿਊਟਰ ਆਪਰੇਟਰ ਭਰਤੀ ਹਾਂ ਮੈਂ, ਪਰ ਇਹਦੇ ਨਾਲ ਨਾਲ ਸਾਨੂੰ ਫੀਲਡ ਦੀ ਡਿਊਟੀ ਵੀ ਕਈ ਵਾਰੀ ਕਰਨੀ ਪੈਂਦੀ, ਕਿਉਂਕਿ ਸਟਾਫ ਔਰ ਫੋਰਸ ਦੀ ਬਹੁਤ ਕੁਝ ਕਮੀ ਵੀ ਹੈਗੀ ਹੈ।
ਕਮੀ ਰਹਿੰਦੀ।
ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਨਾਲ ਦੀ ਨਾਲ ਜਿਹੜਾ ਕੰਮ ਕੰਮ ਕਰੀ ਜਾਈਏ।
ਤਾਂ ਮਾਂ ਦੀ ਮਮਤਾ ਚੱਲਦੀ ਹੈ ਨਾਲ।
ਬਿਲਕੁਲ ਚੱਲਦੀ ਹੈ ਜੀ।
ਹਾਂ, ਤਾਂ ਜਦੋਂ ਘਰ ਆਉਂਦੇ ਹੋ ਤੁਸੀਂ ਵੇਖਿਆ ਵਰਦੀ 'ਚ ਹੀ ਸਭ ਕੁਝ ਕਰਦੇ ਰਹਿੰਦੇ ਹੋ ਜੀ।
ਵਰਦੀ ਦੇ ਵਿੱਚ ਇਸ ਤਰ੍ਹਾਂ ਹੈ ਜੀ, ਹੁਣ ਕਈ ਵਾਰੀ ਡਿਊਟੀ ਤੋਂ ਆਈਦਾ ਨਾ ਫਟਾਫਟ, ਤੇ ਦੁਬਾਰਾ ਫਿਰ ਪਤਾ ਹੁੰਦਾ ਵੀ ਡਿਊਟੀ ਤੇ ਜਾਣਾ ਹੈ, ਤੇ ਫਿਰ ਇੰਨਾ ਟਾਈਮ ਨਹੀਂ ਹੁੰਦਾ ਕਿ ਯੂਨੀਫਾਰਮ ਉਤਾਰੋ ਔਰ ਕਰੋ ਕੁਛ, ਹੈ ਨਾ?
ਹੂੰ ਹੂੰ
ਤਾਂ ਫਿਰ ਥੋੜ੍ਹਾ ਜਿਹਾ ਕੰਮ ਜਿੰਨੀ ਜਿੰਨੀ ਫਾਸਟ ਫਾਸਟ ਹੋ ਸਕੇ ਅਸੀਂ ਉਨੀ ਉਨੀ ਦੇਰ ਤੱਕ ਨਾਲ ਨਾਲ ਕਰ ਲਈਦਾ।
ਚਾਹ ਵੀ ਅੱਜ ਬਹੁਤ ਜਲਦੀ ਬਣਾਈ ਤੁਸੀਂ।
ਜਲਦੀ, ਕਾਫੀ ਜਲਦੀ ਬਣਾਈ ਚਾਹ ਵੀ।
ਅੱਛਾ, ਤੇ ਫਿਰ ਇੱਕ ਅਮ, ਅ, ਇੱਕ ਐਜ਼ ਅ ਵਰਕਿੰਗ ਵੂਮਨ ਅਗਰ ਗੱਲ ਕਰੀਏ, thank ਯੂ ਜੀ, thank you so much ਜੀ।
ਹਾਂ ਹਾਂ,
ਤਾਂ ਵਰਕਿੰਗ ਵੂਮਨ ਦੇ ਤੌਰ ਤੇ ਅਗਰ ਗੱਲ ਕਰੀਏ ਤਾਂ ਕਿੰਨਾ ਕੁ ਔਖਾ ਹੁੰਦਾ, ਕਿਉਂਕਿ ਇੱਕ ਜਿਹੜੀ ਲੇਡੀ ਘਰ ਰਹਿੰਦੀ ਹੈ ਉਹਦੇ ਬੱਚੇ ਪਾਲਣਾ ਕੋਈ ਐਡਾ ਔਖਾ ਕੰਮ ਨਹੀਂ ਹੈ, ਚਲੋ ਘਰ ਦੇ ਕੰਮ ਹੁੰਦੇ ਨੇ, ਬਟ ਇੱਕ ਸਮਾਜ ਨੂੰ ਵੀ ਦੇਖਣਾ, ਔਰ ਖਾਸ ਕਰਕੇ ਪੁਲਿਸਿੰਗ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਪੁਲਿਸ 'ਚ ਕਹਿੰਦੇ ਇੱਕ ਫੋਨ ਆ ਜਾਵੇ ਤੇ ਬਸ ਆ ਜਾਓ ਹੁਣ ਤੁਸੀਂ ਫਟਾਫਟ, ਇਹੋ ਹੀ ਹੁੰਦਾ ਜੀ ਨਾਰਮਲੀ ਦੇਖਣ ਤੋਂ ਮਿਲਦਾ।
ਬਿਲਕੁਲ, ਹਾਂ
ਤੇ ਉਹ ਕਿੰਨਾ ਕੁ ਚੈਲੰਜਿੰਗ ਹੋ ਜਾਂਦਾ ਇੱਕ ਮਾਂ ਦੇ ਤੌਰ ਦੇ ਉੱਤੇ ਗੱਲ ਕਰ ਰਹੇ, ਲੇਡੀ ਦੇ ਤੌਰ ਤੇ ਨਹੀਂ, ਇੱਕ ਮਾਂ ਦੇ ਤੌਰ ਤੇ ਗੱਲ ਕਰ ਰਹੇ ਹਾਂ।
ਹਾਂ, ਬਹੁਤ ਕਾਫੀ ਚੈਲੰਜਿੰਗ ਹੁੰਦਾ ਹੈ ਉਹਦੇ ਵਾਸਤੇ ਸਾਨੂੰ ਕਿ ਇੱਕਦਮ ਕਿਸੇ ਵੇਲੇ ਖਾਣਾ ਬਣਾ ਕੇ ਰੱਖਿਆ ਹੁੰਦਾ, ਕਿਸੇ ਵੇਲੇ ਨਹੀਂ ਵੀ ਰੱਖਿਆ ਹੁੰਦਾ, ਤੇ ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਬਹੁਤ ਮੈਨੂੰ ਪ੍ਰੋਬਲਮ ਆ ਜਾਂਦੀ ਕਿਸੇ ਵੇਲੇ ਕਿ ਇੱਕਦਮ ਡਿਊਟੀ 'ਤੇ ਜਾਣਾ ਹੋਵੇ, ਤਾਂ ਉਹਦੇ ਵਿੱਚ ਫਿਰ ਮੈਂ ਕੁਛ ਨਾ ਕੁਛ ਅਰੇਂਜਮੈਂਟ ਥੋੜ੍ਹਾ ਬਹੁਤਾ ਜਿਸ ਤਰ੍ਹਾਂ ਹੋ ਸਕੇ ਤੇ ਕਰ ਵੀ ਜਾਂਦੀ।
ਹੂੰ
ਕਿਸੇ ਵੇਲੇ ਨਾ ਹੋਵੇ ਤਾਂ ਕਿਸੇ ਵੇਲੇ ਬੱਚੇ ਨੂੰ ਕਹਿ ਵੀ ਦੇਈਦਾ ਵੀ ਬੇਟਾ ਜੀ, ਤੁਸੀਂ ਕੁਛ ਮਿਲਕ ਸ਼ੇਕ ਬਣਾ ਕੇ ਪੀ ਲਓ ਜਾਂ ਕੁਛ ਇਹੋ ਜਿਹੀ ਛੋਟੀ ਮੋਟੀ ਚੀਜ਼ ਆਪ ਬਣਾ ਕੇ ਖਾ ਲਓ, ਤਾਂ ਕਈ ਵਾਰੀ ਬੇਟਾ ਥੋੜ੍ਹਾ ਬਹੁਤਾ ਐਡਜਸਟ ਕਰ ਵੀ ਲੈਂਦਾ ਕਿਸੇ ਵੇਲੇ।
ਹੂੰ ਇਲੈਕਸ਼ਨ ਡੇਜ਼ 'ਚ ਅੱਜ ਕੱਲ੍ਹ ਤੇ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੋਣੀ।
ਬਿਲਕੁਲ ਜੀ, ਇਲੈਕਸ਼ਨ ਦੇ ਹੁਣ ਮੇਰੀ ਡਿਊਟੀ ਵੀ ਜਿਹੜੀ ਹੈ ਇਲੈਕਸ਼ਨ ਪਰਮਿਸ਼ਨਸ ਦੇ ਉੱਤੇ ਹੈਗੀ ਹੈ, ਤੇ ਇਹ ਪਰਮਿਸ਼ਨਸ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਚੌਵੀ ਆਰ ਦੇ ਵਿੱਚ ਵਿੱਚ ਸਾਡੇ ਵੱਲੋਂ ਪਾਸ ਆਊਟ ਹੋਣੀਆਂ ਹੁੰਦੀਆਂ, ਤਾਂ ਫਿਰ ਉਸੇ ਤਰ੍ਹਾਂ ਲਗਾਤਾਰ 'ਚ ਹੀ ਫਿਰ ਸਿਸਟਮ ਘਰ ਵੀ ਰੱਖਿਆ ਹੋਇਆ, ਉਹਦੇ ਤੇ ਵੀ ਕੰਮ ਕਰ ਲਈਦਾ ਨਾਲ।
ਹੂੰ
ਫਿਰ ਜਿਸ ਤਰ੍ਹਾਂ ਹੁਣ ਲੇਟ ਨਾਈਟ ਵੀ ਕਈ ਵਾਰੀ ਪਰਮਿਸ਼ਨ ਆ ਜਾਂਦੀ ਹੈ, WhatsApp ਤੇ ਆ ਗਈ, ਮੇਲ ਤੇ ਆ ਗਈ, ਤਾਂ ਉਹ ਨਾਲ ਦੀ ਨਾਲ ਫਿਰ ਮੈਂ ਘਰ ਹੀ ਘਰ ਵੀ ਬਣਾ ਕੇ ਭੇਜ ਦਿੰਦੀ ਹਾਂ।
ਹੂੰ ਤਾਂ ਕੀ ਕਹਿਣਾ ਚਾਹੋਗੇ, ਅਗਰ ਮਾਵਾਂ ਦੀ ਗੱਲ ਕੀਤੀ ਜਾਵੇ ਤਾਂ ਖੈਰ ਮਾਂ ਦਾ ਦਿਲ ਬਹੁਤ ਵੱਡਾ ਹੁੰਦਾ, ਕਹਿੰਦੇ ਮਾਵਾਂ ਠੰਡੀਆਂ ਛਾਵਾਂ। ਤਾਂ ਤੁਸੀਂ ਵੀ ਇੱਕ ਬੇਟੀ ਸੀ, ਤਾਂ ਬੇਟੀ ਤੋਂ ਮਾਂ ਬਣੇ ਹੋ, ਕੀ ਸੋਚਦੇ ਹੋ ਕਿ ਆਪਣੀ ਮਾਂ ਦਾ ਔਰ ਅੱਜ ਖੁਦ ਮਾਂ ਬਣੇ ਹੋ ਤੇ ਕੀ ਐਕਸਪੀਰੀਅੰਸ ਹੈ ਤੁਹਾਡਾ?
ਹੂੰ ਮੈਂ ਇਹ ਦੇਖਿਆ ਕਿ ਮਾਵਾਂ ਨਾ ਫੇਸ ਰੀਡਿੰਗ ਬਹੁਤ ਅੱਛੀ ਕਰ ਲੈਂਦੀ।
ਅੱਛਾ।
ਮੇਰੇ ਮਦਰ ਤੇ ਮੇਰੀ ਫੇਸ ਰੀਡਿੰਗ ਬਹੁਤ ਅੱਛੀ ਕਰ ਲੈਂਦੇ ਹੁੰਦੇ ਸੀ, ਤੇ ਮੈਂ ਵੀ ਆਪਣੇ ਬੇਟੇ ਦੀ ਟੱਚਵੁੱਡ ਉਸੇ ਤਰ੍ਹਾਂ ਕਰ ਹੀ ਲੈਂਦੀ ਹਾਂ ਕਿ ਇਹ ਅਗਰ ਕੋਈ ਸ਼ਰਾਰਤ ਵੀ ਕਰਕੇ ਆਂਦਾ ਬਾਹਰੋਂ ਤੇ ਮੈਨੂੰ ਫੇਸ ਰੀਡਿੰਗ ਤੋਂ ਉਹਦੀ ਤਾਂ ਪਤਾ ਚੱਲ ਜਾਂਦਾ ਵੀ ਕੁਛ ਕੋਈ ਸ਼ਰਾਰਤ।
ਹੂੰ ਉਹ ਮੈਨੂੰ ਲੱਗਦਾ ਤੁਹਾਡਾ ਉਹ ਤੁਹਾਡਾ ਮੈਨੂੰ ਲੱਗਦਾ ਪੁਲਿਸ ਦਾ ਐਕਸਪੀਰੀਅੰਸ ਬੋਲਦਾ।
ਐਕਸਪੀਰੀਅੰਸ ਪੁਲਿਸ ਦਾ ਵੀ ਹੋ ਸਕਦਾ, ਪਰ ਨਹੀਂ, ਮੇਰੇ ਮਦਰ ਤੇ ਪੁਲਿਸ 'ਚ ਨਹੀਂ ਸੀਗੇ, ਤੇ ਪਰ ਫਿਰ ਵੀ ਉਹ ਮੇਰੀ ਫੇਸ ਰੀਡਿੰਗ ਬਹੁਤ ਅੱਛੀ ਤਰ੍ਹਾਂ ਜਾਣ ਲੈਂਦੇ ਹੁੰਦੇ ਸੀ ਕਿ ਵੀ ਅੱਜ ਇਹ ਆਫਿਸ ਤੋਂ ਥੋੜੀ ਪਰੇਸ਼ਾਨ ਆਈ ਹੈ ਜਾਂ ਇਹਨੂੰ ਕਿਸ ਤਰ੍ਹਾਂ ਵੀ ਹੈ, ਡਿਊਟੀ ਤੇ ਥੋੜਾ ਟਫ ਹੋ ਰਹੀ ਡਿਊਟੀ, ਇਹਦੀ ਡਿਊਟੀ ਥੋੜੀ ਟਫ ਰਹੀ, ਪਰ ਠੀਕ ਰਹਿੰਦਾ ਸੀਗਾ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਮੈਂ ਵੀ ਜਿਸ ਤਰ੍ਹਾਂ ਹੁਣ ਕਈ ਵਾਰ ਆਪਣੇ ਫੇਸ ਰੀਡਿੰਗ ਬੇਟੇ ਦੀ ਕਰ ਲੈਂਦੀ ਆ, ਵੀ ਪਤਾ ਲੱਗ ਜਾਂਦਾ ਵੀ ਇਹ ਥੋੜਾ ਫੈਡ ਅਪ ਹੈ ਔਰ ਮੇਰਾ ਟਾਈਮ ਮੰਗਦਾ ਕਿ ਮੰਮੀ ਮੇਰੇ ਕੋਲ ਬੈਠਣ, ਟਾਈਮ ਦੇਣ।
ਹੂੰ ਹੂੰ
ਪਰ ਕਈ ਵਾਰੀ ਹੁਣ ਸਾਨੂੰ ਹੋ ਹੀ ਜਾਂਦਾ ਵੀ ਹੁਣ ਦੇਖੋ ਡਿਊਟੀ ਤੇ ਪੁਲਿਸ ਦੀ ਤੇ ਫਸਟ ਡਿਊਟੀ ਹੀ ਫਸਟ ਹੈ, ਡਿਊਟੀ ਫਸਟ ਹੈ।
ਡਿਊਟੀ ਫਸਟ।
ਤੇ ਬਤੌਰ ਮਦਰ ਜਿਹੜਾ ਹੈਗਾ ਉਹ ਸਾਡਾ ਕੰਮ ਹੈ ਹੀ ਹੈ, ਤੇ ਉਹ ਵੀ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਵੀ ਮੈਂ ਨਾਲ ਦੀ ਨਾਲ ਕੰਮ ਨੂੰ ਉਸਨੂੰ ਬਰਾਬਰ ਇਕੁਅਲੀ ਰੱਖਾਂ।
ਹਾਂ, ਅਕਸਰ ਅਸੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਕੰਪਿਊਟਰ ਦੇ ਉੱਤੇ ਕੰਮ ਕਰਦੀ ਹਾਂ, ਤੁਹਾਡਾ ਕੰਪਿਊਟਰ ਆਪਰੇਟਰ ਦਾ ਜੌਬ ਹੈ, ਤਾਂ ਉਹ ਜ਼ਿਆਦਾ ਚੈਲੰਜਿੰਗ ਨਹੀਂ ਹੋ ਜਾਂਦਾ ਕਿ ਕਿਸੇ ਲਈ ਅਫਸਰਾਂ ਦੇ ਜਵਾਬ ਬਣਾਉਣੇ ਹੁੰਦੇ, ਅਫਸਰ ਦਾ ਮੈਸੇਜ ਹੀ ਆਉਂਦਾ ਜੀ ਪੰਜ ਮਿੰਟ 'ਚ ਜਵਾਬ ਭੇਜੋ, ਦਸ ਮਿੰਟ 'ਚ ਜਵਾਬ ਭੇਜੋ, ਤਾਂ ਉਸ ਵੇਲੇ ਅਗਰ ਘਰ ਦੀ ਚਾਹਤ ਹੋਵੇ ਤਾਂ ਉਸ ਵੇਲੇ ਫਿਰ ਮਾਂ ਦਾ ਦਿਲ ਕਿੱਧਰ ਨੂੰ ਜਾਂਦਾ, ਇੱਕ ਮਾਂ ਦਾ ਦਿਲ ਦੀ ਗੱਲ ਕਰੀਏ ਤਾਂ?
ਜੀ ਜੀ। ਦੇਖੋ, ਜਿਸ ਦਿਨ ਆਫਿਸ ਤੋਂ ਕਾਫੀ ਲੇਟ ਹੋ ਜਾਂਦੀ ਆ ਨਾ ਮੈਂ, ਤੇ ਕਈ ਵਾਰੀ ਹੋ ਵੀ ਜਾਂਦਾ ਆ ਵੀ ਹੁਣ ਘਰ ਹੀ ਜਾਵਾਂ, ਪਰ ਹੁੰਦਾ ਥੋੜਾ ਜਿਹਾ ਵੀ ਨਹੀਂ, ਆਫਿਸਰ ਨੇ ਅਗਰ ਮਾਨ ਦੇ ਨਾਲ ਫੇਥ ਨਾਲ ਇੱਕ ਕੰਮ ਕਿਹਾ ਹੋਇਆ ਤੇ ਉਹਨੂੰ ਫਸਟ ਪ੍ਰਾਇਓਰਟੀ ਉਹਨੂੰ ਦੇਣੀ ਚਾਹੀਦੀ ਹੈ।
ਹੂੰ ਹੂੰ ਬਹੁਤ ਸਾਰੀਆਂ ਮਾਵਾਂ ਨੇ ਤੁਹਾਡੇ ਵਕਤ ਜਿਹੜੀਆਂ ਕਿ ਅੱਜ ਕੱਲ੍ਹ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਨੇ, ਉਹਨਾਂ ਨੂੰ ਕੀ ਸੁਨੇਹਾ ਕੀ ਹੈ ਤੁਹਾਡਾ ਅੱਜ ਦੇ ਦਿਨ ਵਾਸਤੇ?
ਹਾਂਜੀ, ਇਹੀ ਸੁਨੇਹਾ ਆ ਕਿ ਵੀ ਘਰ ਤੇ ਬਹੁਤ ਜ਼ਰੂਰੀ ਹੈ, ਸਾਰਿਆਂ ਵਾਸਤੇ ਹੀ ਬਹੁਤ ਜ਼ਰੂਰੀ ਹੈ, ਨੋ ਡਾਊਟ, ਪਰ ਆਪਣੀ ਜਿਸ ਅਸੀਂ ਜੌਬ ਦੇ ਵਿੱਚ ਹੈਗੇ ਆ, ਪਰਮਾਤਮਾ ਨੇ ਤੁਹਾਨੂੰ ਕਿਸੇ ਡਿਊਟੀ ਵਾਸਤੇ ਭੇਜਿਆ ਹੈਗਾ ਆ, ਤਾਂ ਉਹ ਵੀ ਪੂਰੀ ਸ਼ਿੱਦਤ ਨਾਲ ਔਰ ਪੂਰੇ ਦਿਲ ਤੋਂ ਨਿਭਾਓ, ਕਿਉਂਕਿ ਜੇ ਮਤਲਬ ਡਿਊਟੀ ਜਿਹੜੀ ਪਰਮਾਤਮਾ ਨੇ ਤੁਹਾਡੇ ਵਿੱਚ ਕੋਈ ਕੁਆਲਿਟੀ ਦੇਖੀ ਹੈ ਤਾਂ ਹੀ ਤੁਹਾਨੂੰ ਇਸ ਜੌਬ ਵਾਸਤੇ ਚੁਣਿਆ। ਕਿਸੇ ਵੀ ਜੌਬ ਵਾਸਤੇ, ਚਾਹੇ ਉਹ ਟੀਚਰ ਦੀ ਜੌਬ ਹੈ, ਚਾਹੇ ਉਹ ਲਾਇਰ ਹੈ, ਚਾਹੇ ਉਹ ਬੈਰਿਸਟਰ ਹੈ, ਜੱਜ ਹੈ, ਕਿਸੇ ਵੀ ਜੌਬ ਦੇ ਵਿੱਚ ਅਗਰ ਤੁਹਾਨੂੰ ਚੁਣਿਆ ਹੈ ਪਰਮਾਤਮਾ ਨੇ ਤਾਂ it means ਕਿ ਤੁਸੀਂ ਉਹਦੇ ਵਾਸਤੇ ਕੁਝ ਸਪੈਸ਼ਲ ਹੈਗੇ ਔਰ ਉਹਨੂੰ ਪ੍ਰੈਫਰੈਂਸ ਦਿਓ।
ਵੈਸੇ ਵੀ ਮਦਰਸ ਡੇ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਐਜ਼ ਏ ਫਾਦਰ ਡੇ ਨਾਲੋਂ, ਕਿਉਂਕਿ ਲੋਕ ਮਦਰਸ ਡੇ ਜ਼ਿਆਦਾ, ਮੀਡੀਆ ਵੀ ਆਖਿਰਕਾਰ ਮਦਰਸ ਡੇ ਜ਼ਿਆਦਾ ਸੈਲੀਬ੍ਰੇਟ ਕਰਦਾ। ਇਸ ਮਾਂ ਹੋਣ ਦੇ ਨਾਤੇ ਕੀ ਚੈਲੰਜਸ ਕੀ ਆਏ ਤੁਹਾਡੀ ਲਾਈਫ 'ਚ ਅਗਰ ਗੱਲ ਕੀਤੀ ਜਾਵੇ?
ਜਦੋਂ ਬੇਟਾ ਛੋਟਾ ਸੀ, ਕਾਫੀ ਚੈਲੰਜਿੰਗ ਵੀ ਆਏ।
ਹੂੰ
ਕਈ ਵਾਰੇ ਮਤਲਬ ਛੋਟਾ ਬੇਟਾ ਹੁੰਦਾ ਸੀ ਤੇ ਮੈਂ ਆਫਿਸ ਤੋਂ ਲੇਟ ਹੋ ਜਾਣਾ ਤੇ ਇਹਨੇ ਪਿੱਛੋਂ ਹੋਣਾ ਵੀ ਇਹਨੂੰ ਫੀਡ ਦੇਣੀ ਹੁੰਦੀ ਸੀ ਕਿ ਕਈ ਵਾਰੇ, ਤਾਂ ਉਹਦਾ ਉਸ ਟਾਈਮ ਤੇ ਕਾਫੀ ਦਿੱਕਤ ਆਈ।
ਹੂੰ ਹੂੰ
ਅਦਰਵਾਈਜ਼ ਤੇ ਚਲੋ ਅਸੀਂ ਪਹਿਲਾਂ ਮੇਰੇ ਮਦਰ ਇਨ ਲਾਅ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀ ਤੇ ਹੁਣ ਅਸੀਂ ਇਹ ਆਪਣਾ ਸੈਪਰੇਟ ਲਿਆ, ਪਰ ਹਜੇ ਵੀ ਆਉਣ ਜਾਣ ਉਧਰ ਵੀ ਬਣਿਆ ਹੁੰਦਾ, ਮਦਰ ਇਨ ਲਾਅ ਵੱਲ ਵੀ ਜਾਈਦਾ ਹਫਤੇ ਬਾਅਦ, ਵੀਕਲੀ ਉਧਰ ਵੀ ਇੱਕ ਗੇੜਾ ਮਾਰੀਦਾ।
ਹੂੰ ਹੂੰ ਐਜ਼ ਏ ਮਦਰ ਦੇ ਤੌਰ ਦੇ ਉੱਤੇ ਤੁਸੀਂ ਇੱਕ ਘਰ ਹੋਰ ਸਮਾਜ ਵੀ ਦੇਖਣਾ ਪੈਂਦਾ।
ਬਿਲਕੁਲ ਬਿਲਕੁਲ, ਸਮਾਜ ਵੀ ਦੇਖਣਾ ਪੈਂਦਾ ਹੈ ਤੇ ਉਧਰ ਫਿਰ ਛੋਟਾ ਮੇਰਾ ਦਿਓਰ ਹੈਗਾ ਆ ਤੇ ਉਹ ਉਧਰ ਹੁੰਦਾ, ਉਹਨਾਂ ਦੇ ਕੋਲ ਹੁੰਦਾ ਤੇ ਉਹਨਾਂ ਨਾਲ ਵੀ ਸੈਟਰਡੇ ਸੰਡੇ ਉਹਨਾਂ ਨਾਲ ਵੀ ਟਾਈਮ ਸਪੈਂਡ ਕਰਨਾ ਹੁੰਦਾ।
ਹੂੰ
ਕਈ ਵਾਰੇ ਕਿ ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਵੀ ਟਾਈਮ ਲੱਗੇ, ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਉਧਰ ਵੀ ਜ਼ਰੂਰ ਜਾਵਾਂ।
ਵਰਕਿੰਗ ਹੂੰ ਐਜ਼ ਏ ਵਰਕਿੰਗ ਵੂਮਨ ਬਹੁਤ ਸਾਰੀ ਵੂਮਨਸ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੁਲਿਸ ਵਾਲੇ ਵੈਸੇ ਥੋੜ੍ਹੇ ਦਲੇਰ ਹੁੰਦੇ ਆ, ਸਟੈਪ ਲੈਣ ਦੇ ਵਿੱਚ ਤੇ ਖੈਰ ਤੁਹਾਡੀ ਮਾਸਟਰੀ ਹੁੰਦੀ ਹੈ, ਔਰ ਵਿਚਾਰੇ ਇੰਨੇ ਜਿਹੜੇ ਵਰਕਿੰਗ ਵੂਮਨਸ ਹੁੰਦੀਆਂ ਨਹੀਂ, ਦਲੇਰ ਨਹੀਂ ਹੁੰਦੀਆਂ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ?
ਹਾਂ, ਮੇਰਾ ਇਹੀ ਸੁਨੇਹਾ ਹੈ ਜੀ, ਅਗਰ ਤੁਹਾਨੂੰ ਪਰਮਾਤਮਾ ਨੇ ਕਿਸੇ ਫੀਲਡ ਵਾਸਤੇ ਚੁਣਿਆ, ਤੁਹਾਨੂੰ ਜੋਬ ਵਾਸਤੇ ਚੁਣਿਆ, ਤਾਂ ਤੁਸੀਂ ਸਪੈਸ਼ਲ ਹੋ ਪਰਮਾਤਮਾ ਵਾਸਤੇ, ਔਰ ਉਸ ਪਰਮਾਤਮਾ ਦੇ ਦਿੱਤੇ ਹੋਈ ਦਾਤ ਨੂੰ ਤੁਸੀਂ ਸਮਝੋ, ਬਖਸ਼ੋ ਔਰ ਉਹਦੀ ਸ਼ੁਕਰਾਨਾ ਕਰਦੇ ਹੋਏ, ਉਹਨੂੰ ਧੰਨਵਾਦ ਕਰਦੇ ਹੋਏ ਇਸ ਹਰੇਕ ਤਰ੍ਹਾਂ ਦੇ ਜੀਵਨ ਦੇ ਵਿੱਚ ਆਏ ਹੋਏ ਚੈਲੰਜ ਨੂੰ ਜਿਹੜਾ ਤੁਸੀਂ ਐਕਸੈਪਟ ਕਰੋ। ਔਰ ਐਜ਼ ਅ ਮਦਰ, ਹਾਂ,
ਮਾਂ ਹੋਣ ਦਾ ਮਾਂ ਹੋਣ ਦਾ ਐਜ਼ ਏ ਮਦਰ ਮੈਂ ਤੁਹਾਨੂੰ ਸਵਾਲ ਕਰ ਰਿਹਾ, ਤੁਹਾਡਾ ਸੁਪਨਾ ਕੀ ਹੈ?
ਮੇਰਾ ਸੁਪਨਾ ਇਹੀ ਹੈ ਕਿ ਵੀ ਜਿਸ ਤਰ੍ਹਾਂ ਮੇਰਾ ਬੇਟਾ ਜਿਹੜਾ ਆ, ਉਹ ਵੀ ਕਿਸੇ ਸੈਨਾ ਵਿੱਚ ਜਾਵੇ, ਚਾਹੇ ਉਹ ਏਅਰ ਫੋਰਸ 'ਚ ਜਾਵੇ, ਚਾਹੇ ਉਹ ਨੇਵੀ 'ਚ ਜਾਵੇ, ਠੀਕ ਹੈ, ਮਤਲਬ ਕਿਸੇ ਨਾ ਕਿਸੇ ਅੱਛੀ ਪੋਜੀਸ਼ਨ 'ਤੇ ਹੋਵੇ ਕਿ ਮੈਂ ਉਹਨੂੰ ਸੈਲਿਊਟ ਕਰ ਸਕਾਂ ਕਿ ਵੀ ਸੈਲਿਊਟ, ਸੈਲਿਊਟ,
ਸੈਲਿਊਟ, ਇੱਕ ਮਾਂ ਦਾ ਆਪਣੇ ਪੁੱਤਰ ਨੂੰ ਸਲਾਮ।
ਸਲਾਮ।
ਆਖਰੀ ਸਵਾਲ ਹੈ ਕਿ ਕਿਵੇਂ ਮੈਨੇਜ ਕਿਵੇਂ ਕਰ ਲੈਂਦੇ ਹੋ ਸਾਰਾ? ਕਾਫੀ ਦੇਖਿਆ ਭੀੜ ਭਾੜ ਰਹਿੰਦੀ, ਤੁਸੀਂ ਤੇ ਤਿਆਰ ਵੀ ਇਸ ਤਰ੍ਹਾਂ ਹੀ ਹੁੰਦੇ ਹੋ, ਬਸ ਇੱਕ ਹੱਥ 'ਚ ਬੈਲਟ ਤੇ ਇੱਕ ਹੱਥ 'ਚ ਟੋਪੀ।
ਹਾਂਜੀ, ਬਸ ਇਸੇ ਤਰ੍ਹਾਂ ਹੀ ਚੱਲਦਾ ਆ, ਪਰ ਅੱਛਾ ਲੱਗਦਾ ਜੀ ਮੈਨੂੰ ਚੈਲੰਜ ਐਕਸੈਪਟ ਕਰਨਾ ਜਿਹੜਾ ਉਹ ਅੱਛਾ ਲੱਗਦਾ ਕਿ ਕਿਸੇ ਨੇ ਮੈਨੂੰ ਟਾਈਮ ਬਾਉਂਡ ਕੰਮ ਦਿੱਤਾ ਔਰ ਮੈਂ ਉਸ ਟਾਈਮ ਬਾਉਂਡ ਦੇ ਵਿੱਚ ਕੰਮ ਨੂੰ ਕਰਦਾ, ਤਾਂ ਮੈਨੂੰ ਇਸ ਤੇ ਬੜੀ ਖੁਸ਼ੀ ਆਉਂਦੀ ਹੈ ਕਿ ਵੀ ਹਾਂ, ਅਗਰ ਕਿਸੇ ਆਫੀਸਰ ਨੇ ਫੇਥ ਨਾਲ ਮੈਨੂੰ ਕੋਈ ਕੰਮ ਕਿਹਾ ਔਰ ਮੈਂ ਉਹਦੇ ਟਾਈਮ ਦੇ ਵਿੱਚ ਉਹਨੂੰ ਕਰਕੇ ਦਿੱਤਾ।
ਹੂੰ ਹੂੰ ਜੀ। ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਐਜ਼ ਏ ਵਰਕ ਔਰ as a part of your life ਔਰ ਅ ਫੈਮਿਲੀ?
ਦੋਨੇ ਤਰ੍ਹਾਂ, ਦੋਨੇ ਤਰ੍ਹਾਂ, ਕਿਉਂਕਿ ਮੇ ਮੇਰੇ ਵਾਸਤੇ ਕੰਮ ਬਹੁਤ ਜ਼ਰੂਰੀ ਹੁੰਦਾ,
ਦੋਨੋਂ ਤਰ੍ਹਾਂ। ਅੱਛਾ, ਤੇ ਫਿਰ ਪਰਿਵਾਰ ਵੀ ਜ਼ਰੂਰੀ ਹੈ ਤੇ ਦੋਵਾਂ 'ਚ
ਪਰਿਵਾਰ ਵੀ ਬਹੁਤ ਜ਼ਰੂਰੀ ਹੈ, ਪਰ ਕੰਮ ਵੀ ਬਹੁਤ ਜ਼ਰੂਰੀ ਮੇਰੇ ਵਾਸਤੇ। ਮੇਰੇ ਵਾਸਤੇ ਦੋਨੋਂ ਇਕੁਅਲ ਔਰ ਮੈਂ ਦੋਨੋਂ ਤਰ੍ਹਾਂ ਇਕੁਅਲੀ ਕਰ ਲੈਂਦੀ ਹੈਂਡਲ, ਔਰ ਸ਼ਾਇਦ ਉਸ ਪਰਮਾਤਮਾ ਦੀ ਕਿਰਪਾ ਹੈ ਇਹਦੇ ਪਿੱਛੇ।
ਪਰਮਾਤਮਾ ਦੀ ਕਿਰਪਾ। ਸ਼ੁਕਰੀਆ ਸਮਾਂ ਦੇਣ ਵਾਸਤੇ ਜੀ, ਬਹੁਤ ਬਹੁਤ ਧੰਨਵਾਦ ਔਰ ਮਦਰਸ ਡੇ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ।
Thank you so much.
ਔਰ ਤੁਸੀਂ ਮਾਂ ਹੋਣ ਦੇ ਨਾਤੇ ਇੱਕ ਅੱਛਾ ਕੰਮ ਕਰ ਰਹੇ ਹੋ, ਬੇਟੇ ਦੀ ਪੜ੍ਹਾਈ ਔਰ ਘਰ ਦਾ ਸਾਰਾ ਸਿਸਟਮ ਤੁਸੀਂ ਸੈੱਟ ਰੱਖਿਆ ਹੈ।
ਹਾਂ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਪੂਨਮ ਸ਼ਰਮਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਇੱਕ ਕਹਾਣੀ ਦਿਖਾਈ ਇੱਕ ਵਰਕਿੰਗ ਵੂਮਨ ਦੀ ਔਰ ਇੱਕ ਮਾਂ ਦੀ ਕਹਾਣੀ ਦਿਖਾਈ। ਉਹਨਾਂ ਨੇ ਕਿਹਾ ਕਿ ਮੇਰੇ ਮਨ ਤਾਂ ਦਿਖ ਰਿਹਾ, ਮੈਂ ਫੇਸ ਰੀਡਿੰਗ ਕਰ ਲੈਂਦੀ ਹਾਂ ਔਰ ਪੁਲਿਸ 'ਚ ਪ੍ਰੋਫੈਸ਼ਨਲ ਫੋਰਸ ਦੇ ਵਿੱਚ ਹਾਂ, ਤਾਂ ਬਹੁਤ ਸਾਰੀ ਦਿੱਕਤਾਂ ਵੀ ਦੇਖਣ ਨੂੰ ਮਿਲਦੀਆਂ, ਲੇਕਿਨ ਉਹਨਾਂ ਨੂੰ ਵੀ ਹੱਲ ਕਰਨ ਦਾ ਜਿਹੜਾ ਇੱਕ ਸੁਪਨਾ ਹੈ, ਇੱਕ ਜਜ਼ਬਾ ਹੈ, ਮਨ 'ਚ ਲੈ ਕੇ ਚੱਲਦੇ ਨੇ। ਤਾਂ ਮਦਰਸ ਡੇ ਦੇ ਉੱਤੇ ਇੱਕ ਚੰਗੀ ਮਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.